ਕਿ ਆਮ ਲੋਕਾਂ ਦਾ ਮੁੰਡਾ, ਆਮ ਘਰਾਂ ਦਾ ਪੁੱਤ, ਮਹਿੰਦਰ ਮਾਸਟਰ ਦਾ ਮੁੰਡਾ।
ਕਿ ਮੇਰਾ ਜਿਹੜਾ ਹਰੇ ਰੰਗ ਦਾ ਪੈਨ ਹੈ, ਉਹ ਗਰੀਬਾਂ ਦੇ ਹੱਕ 'ਚ ਚੱਲੂਗਾ, ਉਹ ਆਮ ਲੋਕਾਂ ਦੇ ਹੱਕ 'ਚ ਚੱਲੂਗਾ।
ਪਿਛਲੇ ਤਿੰਨ ਸਾਲਾਂ ਦੀ ਸਾਡੀ ਫਾਈਲ ਇਹ ਕਹਿ ਰਹੇ ਨੇ ਤੁਹਾਡੀ ਫਾਈਲ ਚੱਲ ਰਹੀ ਹੈ, ਤੁਹਾਡੀ ਫਾਈਲ ਚੱਲ ਰਹੀ ਹੈ। ਹੁਣ ਮੈਨੂੰ ਨਹੀਂ ਸਮਝ ਆਉਂਦੀ ਕਿਹੜੀ ਐਸੀ ਇਨਵਿਜ਼ੀਬਲ ਫਾਈਲ ਇਹਨਾਂ ਨੇ ਚਲਾ ਰੱਖੀ ਹੈ ਜਿਹੜੀ ਦੋ ਹਜ਼ਾਰ ਬਾਈ ਤੋਂ ਸ਼ੁਰੂ ਹੋਈ ਚੱਲਣਾ ਤੇ ਦੋ ਹਜ਼ਾਰ ਪੱਚੀ ਤੱਕ ਉਹ ਮੁੱਕਣ 'ਚ ਹੀ ਨਹੀਂ ਆ ਰਹੀ। ਮਤਲਬ ਇਹਨਾਂ ਨੇ ਲਾਰਿਆਂ ਦੀ ਹੱਦ ਹੀ ਟੱਪ ਦਿੱਤੀ ਹੈ। ਮੈਨੂੰ ਨਹੀਂ ਲੱਗਦਾ ਇਹਨਾਂ ਕੋਲ ਕਰਨ ਵਾਸਤੇ ਕੁਝ ਹੈ। ਇਹ ਸਿਰਫ ਗੱਲਾਂ ਦੇ ਅ, ਉਹ ਕਹਿੰਦੇ ਨਾ ਗੱਲਾਂ ਦੀ ਗਾਲੜੀ ਹੈ। ਗੱਲਾਂ ਬਹੁਤ ਨੇ ਇਹਨਾਂ ਕੋਲ, ਲੇਕਿਨ ਇਹਨਾਂ ਦੇ on ground working is equivalent to zero. ਮਤਲਬ ਇਹਨਾਂ ਨੇ ਨਾ ਸਿਰਫ ਟੀਚਰਸ ਨੂੰ ਨਕਾਰਿਆ, ਰੈਦਰ ਉਹਨਾਂ ਵਿੱਚ ਪੜ੍ਹਦੇ ਬੱਚਿਆਂ ਨੂੰ ਵੀ ਨਕਾਰਿਆ ਹੈ। ਜਦ ਕਿ ਜਿਹੜੀ ਗੱਲ ਇਹ ਕਹਿੰਦੇ ਜੀ ਆਪਾਂ ਅ, ਗਰੀਬ ਬੱਚਿਆਂ ਨੂੰ ਉੱਪਰ ਲੈ ਕੇ ਜਾਣਾ, ਗਰੀਬ ਬੱਚਿਆਂ ਨੂੰ ਉੱਪਰ ਲੈ ਕੇ ਜਾਣਾ ਹੈ, ਕਦੀ ਅ, ਭਗਵੰਤ ਮਾਨ ਜੀ ਜਿਹੜੇ ਅ, ਇਸ ਸੁਸਾਇਟੀ ਦੇ ਪ੍ਰੈਜ਼ੀਡੈਂਟ ਨੇ, ਉਹ ਕਦੀ ਮੈਰੀਟੋਰੀਅਸ ਸਕੂਲਾਂ ਦਾ ਵਿਜ਼ਿਟ ਤਾਂ ਕਰਕੇ ਵੇਖਣ। ਇਹਦੇ ਵਿੱਚ ਵੀ ਗਰੀਬ ਘਰਾਂ ਦੇ ਬੱਚੇ ਹੀ ਪੜ੍ਹਦੇ ਨੇ, ਕਿਸਾਨਾਂ ਦੇ ਬੱਚੇ ਪੜ੍ਹ ਰਹੇ ਨੇ, ਮਜ਼ਦੂਰਾਂ ਦੇ ਬੱਚੇ ਪੜ੍ਹ ਰਹੇ ਨੇ। ਇਹਨਾਂ ਨੇ ਕੀ ਐਜੂਕੇਸ਼ਨ ਉੱਪਰ ਲੈ ਕੇ ਜਾਣੀ ਹੈ? ਜਿਹੜੇ ਬੱਚੇ ਨੂੰ ਬੱਚੇ ਤੋਂ ਅਲ- ਅੱਡ ਕਰ ਦੇਣ, ਐਸਓਈ ਦਾ ਬੱਚਾ ਆ ਸਾਡਾ ਐਸਓਈ ਦਾ ਬੱਚਾ ਆ, ਮੈਰੀਟੋਰੀਅਸ ਦਾ ਬੱਚਾ, ਉਹ ਕੋਈ ਪਾਕਿਸਤਾਨ ਤੋਂ ਫੜ ਕੇ ਲਿਆਇਆ ਹੋਇਆ ਜਾਂ ਟੀਚਰ ਤੁਹਾਡੇ ਪਾਕਿਸਤਾਨ ਤੋਂ ਫੜ ਕੇ ਲਿਆਏ ਹੋਏ ਆ, ਜਿਨ੍ਹਾਂ ਨਾਲ ਤੁਸੀਂ ਪੱਖਪਾਤ ਕਰੀ ਜਾਂਦੇ ਹੋ? ਤੁਸੀਂ ਸਾਡੇ ਕਿਤੇ ਹਾਰਡ ਵਰਕ ਨੂੰ ਕੋਈ ਅ, ਅਹਿਮੀਅਤ ਨਹੀਂ ਦਿੰਦੇ। ਪਿਛਲੇ ਦਸ ਸਾਲਾਂ ਦੇ ਆਪਾਂ ਕੰਟੀਨਿਊਸਲੀ ਬੈਸਟ ਤੋਂ ਬੈਸਟ ਰਿਜ਼ਲਟ ਦੇ ਰਹੇ ਹਾਂ, ਪਰ ਤੁਹਾਡੇ ਫਿਰ ਵੀ ਤੁਹਾਨੂੰ ਕੋਈ ਅਸਰ ਨਹੀਂ ਹੁੰਦਾ। ਇਸ ਸਾਲ ਦਾ ਬੈਸਟ ਰਿਜ਼ਲਟ ਸਾਡੇ ਨੌ ਸਕੂਲਾਂ ਨੇ ਦਿੱਤਾ। ਕਿਸੇ ਛੱਬੀ ਜਨਵਰੀ ਤੇ ਕਿਸੇ ਪੰਦਰਾਂ ਅਗਸਤ ਤੇ ਸਾਡਾ ਇੱਕ ਵਾਰੀ ਨਾਮ ਤੱਕ ਲੈਣਾ ਇਹਨਾਂ ਨੇ ਅ, ਵਾਜਿਬ ਨਹੀਂ ਸਮਝਿਆ।
ਮੇਰਾ ਖਿਆਲ ਆ ਪੰਜਾਬ ਦੀ ਇੱਕੋ ਇੱਕ ਸਰਕਾਰ ਆ ਜਿਹੜੀ ਲੋਕਾਂ ਦੇ ਅੱਖੀਂ ਘੱਟਾ ਪਾ ਕੇ ਆਈ ਹੋਈ ਹੈਗੀ, ਆਮ ਆਦਮੀ ਦੇ ਨਾਂ ਤੇ ਆਈ ਆ ਤੇ ਜਿਹੜੀਆਂ ਸਭ ਤੋਂ ਵੱਧ ਠੱਗੀਆਂ ਨੇ ਆਮ ਆਦਮੀ ਦੇ ਨਾਲ ਮਾਰੀਆਂ ਨੇ। ਜੇਕਰ ਗੱਲ ਕਰੀਏ ਅਸੀਂ ਸਿੱਖਿਆ ਦੀ, ਇੱਕੋ ਨਾਅਰਾ ਲੈ ਕੇ ਆਇਆ ਜਿਹੜਾ ਲੋਕਾਂ ਨੂੰ ਦੁੱਖ ਆ ਜਿਹੜੀ ਚੀਜ਼ ਦਾ, ਜਿਹੜੇ ਤੇ ਖਰਾ ਨਹੀਂ ਉਤਰ ਰਹੇ, ਸਿੱਖਿਆ ਤੇ ਸਿਹਤ ਦਾ ਨਾਅਰਾ ਦਿੱਤਾ, ਜਿਹਤੋਂ ਇਹ ਬਿਲਕੁਲ ਭੱਜੇ ਨੇ। ਸਿਰਫ ਤੇ ਸਿਰਫ ਜਿਹੜਾ ਵਿਕਾਸ ਹੋ ਰਿਹਾ ਉਹ ਰੀਲਾਂ ਦੇ ਵਿੱਚ ਹੋ ਰਿਹਾ। ਜੇ ਗੱਲ ਕਰੀਏ ਅਸੀਂ ਮੈਰੀਟੋਰੀਅਸ ਸਕੂਲਾਂ ਦੀ, ਜਿੱਥੇ ਕਿਰਤੀ ਕਿਸਾਨਾਂ ਦੇ ਜਿਹੜੇ ਤਕਰੀਬਨ ਇੱਕ ਸਾਲ ਦੇ ਵਿੱਚ ਜਿਹੜਾ ਬਾਨਵੇਂ ਸੌ ਬੱਚਾ ਜਿਹੜਾ ਪਾਸ ਆਊਟ ਹੋ ਜਾਂਦਾਗਾ, ਉਹਨਾਂ ਦੇ ਵੱਲ ਇਹਨਾਂ ਨੇ ਕਦੇ ਨਹੀਂ ਝਾਤ ਮਾਰੀ। ਹਰੇਕ ਕੰਮ ਦੇ ਵਿੱਚ ਰਾਜਨੀਤੀ ਕੀਤੀ ਗਈ ਆ। ਮੁੱਖ ਮੰਤਰੀ ਖੁਦ ਇਹਨਾਂ ਸਕੂਲਾਂ ਦਾ ਪ੍ਰੈਜ਼ੀਡੈਂਟ ਆ, ਚੇਅਰਮੈਨ ਆ, ਕਦੇ ਇੱਕ ਵਾਰ ਵੀ ਸਟੇਜ ਤੋਂ ਉਹਨੇ ਮੈਰੀਟੋਰੀਅਸ ਜਿਹੜਾ ਹੈਗਾ ਬੱਚਿਆਂ ਦਾ ਨਾਮ ਨਹੀਂ ਲਿਆ, ਮੈਰੀਟੋਰੀਅਸ ਸਕੂਲਾਂ ਦਾ ਨਾਮ ਨਹੀਂ ਲਿਆ ਕਦੇ ਵੀ।